ਕੀ ਯਾਰ ਸੇਵਕਾ ਬਈ ਯਾਰ।
ਸੌ ਦਾ ਨੋਟ ਦੇਖ ਕੇ ਉੱਡ ਗਿਆ ਉਹ।
ਹੋਰ ਨਾ ਪਾ ਦਈਏ ਕਰ।
ਆ ਨਾ ਸੜਕ ਕਿਨਾਰੇ ਇੱਥੇ ਬੇਰੀ ਖੜੀ ਆ, ਆ ਰੂੜੀ ਤੇ ਉੱਗਰੀ ਹੋਈ। ਇਹਦੇ ਬੇਰ ਲੱਗੇ ਪਏ ਵਾਹਵਾ। ਕਈ ਵਾਰੀ ਨਿਗਾਹ ਮਾਰ ਜਾਂਦਾ ਉਹਨਾਂ ਮੈਂ ਤੇ ਕਦੇ ਕਿਸੇ ਨੇ ਤੋੜੇ ਹੀ ਨਹੀਂ, ਕਹਿੰਦੇ ਹੋਣਗੇ ਕਿ ਰੂੜੀ ਤੇ ਖੜੀ ਆ ਤੇ ਕੀ ਤੋੜਨੇ ਹੈਗੇ। ਤੇ ਖੈਰ ਆਪਾਂ ਇੱਥੋਂ ਤੋੜ ਕੇ ਲਿਆਨੇ ਆ ਬੇਰ ਇਹ, ਤੇ ਉੱਥੇ ਲਾਡੀ ਹੋਰਾਂ ਨੂੰ ਖਵਾ ਕੇ ਚੈੱਕ ਕਰਾਵਾਂਗੇ ਕਿ ਕਹੇ ਜੀ ਹੈਗੇ। ਤੇ ਵੈਸੇ ਊਂ ਵੀ ਆਪਾਂ ਖਾਦਾਂ ਪਾ ਪਾ ਕੇ ਰੂੜੀ ਦੀਆਂ, ਵਧੀਆ ਵਧੀਆ ਵੀਰੇ ਆਪ ਦੱਸੋ, ਰੂੜੀ ਦੀਆਂ ਖਾਦਾਂ ਪਾ ਕੇ ਊਂ ਵੀ ਆਪਾਂ ਫਸਲਾਂ ਕਰਦੇ ਆ, ਉਹ ਵੀ ਖਾਂਦੇ ਹੀ ਹੈਗੇ। ਖੈਰ ਇਹ ਵੀ ਠੀਕ ਹੀ ਹੋਣਗੇ। ਉਹ ਬੱਲੇ ਬੱਲੇ। ਤੇ ਮੌਸਮ ਅੱਜ ਹੋਰ ਖਰਾਬੀ ਜੋਗਾ ਥੋੜਾ ਜਿਹਾ, ਤੇਜ਼ੀ ਜਾ ਹਨੇਰ ਤੇਜ਼ੀ ਫੜ ਗਿਆ ਵਾਹਵਾ। ਤੇ ਖੈਰ ਬੇਰ ਆਪਾਂ ਤਿੰਨ ਚਾਰ ਕੁ ਤੋਂ ਤੋੜ ਲਿਆਂਦੇ ਤੇ ਉਹ ਸਾਹਮਣੇ ਬੈਠਿਆ ਲਾਡੀ ਹੋਰ, ਉਹਨਾਂ ਨੂੰ ਚੈੱਕ ਕਰਾਵਾਂਗੇ। ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਸਤਾਰਾਂ ਚੇਤ ਤੀਹ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ ਸ਼ਨੀਵਾਰ ਦਾ ਦਿਨ, ਸਵਾ ਅੱਠ ਵੱਜ ਕੇ ਚਾਲੀ ਕੁ ਮਿੰਟ ਦਾ ਹੋਇਆ ਤੇ gym ਦੀ ਡਿਊਟੀ ਤੋਂ ਹੁਣੇ ਹੁਣੇ ਵਾਪਸੀ ਹੋਈ ਆ ਤੇ ਅਗਲਾ ਕਾਰਿਆਕ੍ਰਮ ਦਿਨ ਦਾ ਦਿਖਾਉਂਦੇ ਆ ਤੁਹਾਨੂੰ। ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ, ਨਵੇਂ ਆਏ ਤਾਂ ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ। ਇੱਥੇ ਹਾਂਜੀ, ਇਹ ਸਾਡੇ ਪਿੰਡ ਦਾ ਸਭ ਤੋਂ ਤੇਜ਼ ਸਾਈਕਲਿਸਟ ਆ ਬਈ, ਤੇ ਇਹਨੇ ਜਿਹੜੀ ਸਪੀਡ ਤੇ ਘਰੋਂ ਨਿਕਲ ਪੈਣਾ ਉਸੇ ਸਪੀਡ ਤੇ ਇਹਨੇ ਜਾਣਾ, ਜਿੰਨੇ ਕਿਲੋਮੀਟਰ ਮਰਜ਼ੀ ਜਾਣਾਗਾ। ਤੇ ਉਹੀ ਚਾਲ ਰਹਿੰਦੀ ਆ ਨਾ ਲਾਡੀ ਠੂਹੇ ਦੀ, ਠੂਹਾ ਕਹਿ ਦਿੰਦੇ ਪਿੰਡ ਚੋਂ। ਖੈਰ ਤੇ ਦੋ ਨੌਜਵਾਨ ਬੈਠੇ ਆਪਣੇ ਤੇ ਇਹਨਾਂ ਵਾਸਤੇ ਆਪਾਂ ਬੇਰ ਲੈ ਕੇ ਆਏ ਆਂਗੇ।
ਧੰਨਵਾਦ, ਸ਼ੁਕਰੀਆ। ਚੱਜ ਦਾ ਉਹ ਲੈ ਕੇ ਆਉਣਾ ਸੀਗਾ।
ਉਹ ਯਾਰ ਬਾਈ ਯਾਰ ਦੇਖ ਕੁਦਰਤੀ ਚੀਜ਼ ਲੈ ਕੇ ਆਏ ਤੁਹਾਡੇ ਵਾਸਤੇ ਸਵੇਰੇ ਸਵੇਰੇ।
ਤੜਕੇ ਤੜਕੇ ਉਹ ਵੀ।
ਦੇਖੋ ਕਿੰਨੀ ਬੋਹਣੀ ਚੰਗੀ ਹੋਈ ਹੈ ਤੁਹਾਡੀ। ਮਿੱਠੇ ਆ ਲਾਡੀ
ਮਿੱਠੇ ਮਿੱਠੇ ਬੜੇ ਸਵਾਦ ਆ ਉਹ।
ਹੈਂ?
ਬੜੇ ਸਵਾਦ ਆ ਖੱਟੇ ਮਿੱਠੇ।
ਅੱਛਾ ਕਿ ਹੁਣ ਮੈਂ ਵੀ ਚੈੱਕ ਕਰ ਲਾਂ। ਮੈਂ ਪਹਿਲਾਂ ਮੈਂ ਕਿਹਾ ਤੁਹਾਨੂੰ ਟੈਸਟ ਕਰਵਾ ਲਾਂ ਕਿ ਇਹ ਜੇ ਕੌੜੇ ਕੂੜੇ ਹੋਏ ਤਾਂ ਰਹਿਣ ਦਿਆਂਗੇ। ਖਟਾਸ ਚਾ ਥੋੜੇ ਜਿਹੇ ਉਹ ਠੀਕ ਆ।
ਬੜੇ ਸਵਾਦ ਆ, ਬੜੇ ਸਵਾਦ ਆ।
ਤੂੰ ਨਿਗਾਹ ਮਾਰ ਹੀ ਲਈ ਊਂ ਤਾਂ ਤੁਸੀਂ। ਉੱਥੇ ਰੂੜੀ ਤੇ ਖੜੀ ਆ ਬੇਰੀ, ਉਹ ਤੇ ਹੋਰ ਵੀ ਵਾਹਵਾ ਨੇ। ਰੋਜ਼ ਨਿਗਾਹ ਮਾਰਿਆ ਹੁੰਦਾ ਸੀ ਉਹਦੇ ਚ, ਅੱਜ ਮੈਂ ਕਿਹਾ ਚੱਲ ਦੇਖ ਹੀ ਲਈਏ ਕਹੇ ਆ।
ਮੈਂ ਵੀ ਜੇ ਮਾਂ
ਹਾਂ, ਲਾਡੀ ਕਹਿੰਦਾ ਨਾਲੇ ਵਿਚਾਰੀ ਬੇਰੀ ਦਾ ਮਾਣ ਤਾਣ ਹੋ ਗਿਆ ਵੀ ਕਦੇ ਕਿਸੇ ਨੇ ਹੱਥ ਨਹੀਂ ਲਾਇਆ। ਨਾਲ ਲੋ ਤੂੰ ਕਾਲਜ ਜਾਏਂਗਾ, ਦੂਰ ਦੀ ਬਾਟ ਆ, ਭੁੱਖ ਲੱਗੂਗੀ। ਹੈਂ ਲਾਡੀ, ਮੈਂ ਇਹ ਗੱਲ ਕਰਦਾ ਸੀ, ਬਹੁਤੇ ਲੋਕ ਇਹ ਸੋਚਦੇ ਹੋਣਗੇ ਰੂੜੀ ਤੇ ਖੜੇ ਆ ਵੀ ਇਹ ਤੋਂ ਕਿਉਂ ਬੇ- ਬੇਰ ਤੋੜਨੇ ਆ, ਰੂੜੀ ਤੇ ਉੱਗਰੀ ਹੋਈ ਆ ਵੀ।
ਓਏ ਇਹਦਾ ਜਾੜਾ ਨਹੀਂ ਰਹਿ ਜੂ ਆਹ ਸਾਡੇ ਵਾਲਾ ਇਹ ਤਾਂ ਜੜਾਂ 'ਚ ਹੀ ਰਹਿ ਜੂਗਾ।
ਇਹ ਤਾਂ ਬਾਹਲੀ ਤਕੜੀ ਚੀਜ਼ ਹੈ।
ਬਹੁਤ ਸਵਾਦ ਆ ਬੇਰ ਭਾਈ, ਖੱਟ ਮਿਠਾਈ ਏ। ਖਾਸ ਖਬਰ ਇੱਕ ਨਾ ਜਰਾ
ਛੱਤ ਤੇ ਚੱਲਾਂਗੇ ਅੱਜ।
ਛੱਤ ਤੇ। ਠੀਕ ਆ ਬਾਈ ਜੀ, ਠੀਕ ਹੈ। ਹਾਂ, ਲੋਟ ਆ, ਚੜ੍ਹਦੀ ਕਲਾ ਲਾ ਦਿਓ ਵਧਾਈਆਂ। ਕਿੰਨਾ ਦੇ ਵਧਾ ਰਹੇ ਆ ਛੱਤ ਤੇ?
ਆਪਣੇ ਜੱਬੂ ਕੇ।
ਅੱਛਾ, ਜੱਬੂ ਕੇ ਛੱਤ ਅੱਜ। ਠੀਕ ਆ, ਚਲੋ ਕਰੋ ਤਿਆਰੀਆਂ। ਤੇ ਮੌਸਮ
ਮੌਸਮ ਦਾ ਕਹਿੰਦਾ ਕਣਕਾਂ ਲਟਿਆ ਦੂੰ,
ਓ ਬਾ ਗੋਰੀ
ਉਹ ਆਏ ਨਾ ਕਿ
ਵਿਛਾ ਦੂੰ।
ਗੋਰੀ ਜਾਂਦਾ ਗੋਰੀ।
ਉਹ ਗੋਰੀ ਆ ਜਾ, ਤਾਕੜਾ ਤੂੰ। ਠੀਕ ਹੈ ਮਿੱਤਰਾ, ਚਲੋ ਚੰਗਾ ਬਾਈ ਮਿੱਤਰੋ। ਆ ਲੈ ਬੇਰ ਇੱਕ ਤੇਰੇ ਨਾਂ ਦਾ ਰਹਿੰਦਾ ਸੀਗਾ ਇਹ। ਤੇ ਖੈਰ ਚੱਲਦੇ ਆ ਘਰੇ ਤੇ ਛਕਦੇ ਆ ਪ੍ਰਸ਼ਾਦਾ ਪਾਣੀ। ਤੇ ਇਧਰੋਂ ਮੌਸਮ ਆਪਣੀ ਝੀਲਾਂ ਉੱਤੋਂ ਦੀ ਇਹ ਜਿਹਾ ਦਿਖਦਾ ਹੈਗਾ, ਦੇਖਣ ਨੂੰ ਮੌਸਮ ਪੂਰਾ ਐਨ ਨਜ਼ਾਰੇਦਾਰ ਆ ਤੇ ਪਰ ਖਤਰਨਾਕ ਆ ਹਾਂ ਕਿਸਾਨਾਂ ਵਾਸਤੇ, ਫਸਲਾਂ ਵਾਸਤੇ। ਤੇ ਯਾਰ ਇਸ ਰੱਬ ਦੀ ਮਰਜ਼ੀ, ਇਸ ਨੇ ਦੇਣੇ ਆ ਦਾਣੇ ਆਪਾਂ ਨੂੰ ਖਾਣ ਨੂੰ। ਤੇ ਪ੍ਰਸ਼ਾਦਾ ਪਾਣੀ ਛਕ ਲਈਏ, ਅਗਲੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ। ਆਜੋ ਆਜੋ, ਅੱਛੀ ਭਤੀਜੀ, ਪਿਆਰੀ ਭਤੀਜੀ। ਹੈਲੋ, ਅੱਜ ਰਿਜ਼ਲਟ ਲੈਣੇ।
ਗੁੱਡ ਮਾਰਨਿੰਗ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂ, ਅੱਜ ਰਿਜ਼ਲਟ ਲੈਣ ਜਾਣਾ ਨਾ, ਕਦੋਂ ਕੁ ਜਾਓਗੇ?
ਇਹ ਬਸ ਗਿਆ ਗਿਆਰਾਂ ਵਜੇ ਵਗ ਇਲੈਵਨ ਵਜੇ।
ਠੀਕ ਹੈ, ਚਲੋ ਗਿਆਰਾਂ ਵਜੇ। ਠੀਕ ਹੈ ਬਾਈ। ਉਹ ਦੇਖੋ ਸ਼ਾਂ ਚ ਆਪਣੀ ਵੀਡੀਓ ਅੱਛੀ ਆ ਰਹੀ ਆ।
ਹਮ।
ਲੰਮੇ ਲੰਮੇ ਹੋ ਗਏ ਨਾ। ਮਾਤਾ ਅੱਜ ਹਵਾ ਤੇਜ਼ ਸੀ ਤਾਂ ਅੰਦਰ ਲਾ ਲਿਆ ਡੇਰਾ। ਠੀਕ ਹੈ, ਮਾਤਾ ਵੱਲੋਂ ਭਾਈ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ। ਹਾਂਜੀ, ਦੋਨੇ ਜਣੇ ਹੋ, ਦੋਨੇ ਜਣੇ ਸਤਿ ਸ੍ਰੀ ਅਕਾਲ ਬੁਲਾਓ।
ਕਹਿੰਦੇ ਸੰਗ ਸੁਣ ਲਿਓ।
ਕਿਹੜਾ ਗਾਣਾ ਸੁਣ ਰਹੇ ਹੈਗਾ? ਬੰਦ ਕਰੀ
ਸਤਿ ਸ੍ਰੀ ਅਕਾਲ।
ਸਾਈ, ਬੰਦ ਕਰੀ ਮਾੜਾ ਜਿਹਾ ਗਾਣਾ। ਉਹ ਕਿਹੜਾ ਗਾਣਾ ਚੱਲ ਰਿਹਾ ਇਹ ਤਾਂ ਅੱਜ?
ਓਹੋ ਤੇਰੇ ਬਾਬਾ।
ਪੂਰਾ ਗਾਣਾ ਗਾਓ।
ਰਾਣੀ।
ਇਹ ਰੋਜ਼ ਹੀ ਇਹ ਗਾਣਾ ਗੁਣਗੁਣਾਉਂਦਾ ਰਹਿੰਦਾ, ਇਹ ਸੁਣਦਾ ਰਹਿੰਦਾ ਮਨਪ੍ਰੀਤ ਕੋਲੇ ਬੈਠਾ।
ਹਾਈ ਹਾਂ।
ਆ ਇਹਦੀ ਪਕਚਾਰੀ ਹੋ ਗਈ।
ਹਾਂ ਹਾਂ
ਉਹ ਜਿਹੜੀ ਇਹਦੀ ਪਕਚਾਰੀ ਸੀ, ਉਹ ਉਹ ਉਹਦੀ ਆ, ਉਹ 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 ਜੋਤ ਨੇ ਲਾ ਲਈ।
ਹਾਂ, ਠੀਕ,
ਫਿਰ ਦੂ- ਦੂਜੀ ਬੈਗ ਵਾਲੀ
ਚੰਗਾ। ਇਹ ਤਾਂ ਪਰ ਪਾਣੀ ਨਾਲ ਭਿੱਜਿਆ ਨਾ ਕਰੋ, ਫਿਰ ਤਾਂ ਹੀ ਬੁਖਾਰ ਚੜ ਜਾਂਦੇ ਆ। ਸਤਿ ਸ੍ਰੀ ਅਕਾਲ ਬਾਈ ਮੰਮੀ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਲਾ ਬਾਲਾ ਜੁੜੇ ਰਹੋ
ਹੋਲੀ ਵੈਲੇ ਲਈ।
ਚੈਨਲ ਦੇ ਨਾਲ, ਪੇਜ ਦੇ ਨਾਲ।
ਚੈਨਲ ਦੇ ਨਾਲ, like share ਜ਼ਰੂਰ ਪਹਿਲੀਆਂ ਤੇ ਕਰਦਿਆ ਕਰੋ।
ਠੀਕ ਹੈ।
ਬਾਏ ਤੁਹਾਨੂੰ ਸਾਰੇ, ਰੋਟੀ ਖਾ ਲਓ ਭਾਈ।
ਤੇ ਇੱਕ ਰੋਜ਼ ਕਮੈਂਟ ਆਉਂਦਾ ਹੁੰਦਾ ਮੰਮੀ ਆਪਣਾ ਸੁਰਦੀਪ ਕੌਰ ਜਰਮਨੀ ਤੋਂ, ਤੇ ਕਹਿੰਦੇ ਭੈਣ ਜੀ ਰੋਟੀਆਂ ਪਕਾਉਂਦੇ ਜਦੋਂ ਚੁੱਲ੍ਹੇ ਦੇ ਚੌਂਕੇ ਤੇ ਬੈਠੇ ਹੁੰਦੇ, ਗੱਲਾਂ ਕਰਦੇ ਆ, ਬਹੁਤ ਵਧੀਆ ਲੱਗਦੇ ਨੇਗੇ।
ਹਾਂ, ਬਹੁਤ ਵਧੀਆ ਤਾਂ ਲੱਗਦੀਆਂ ਨੇ ਹੈਗੀਆਂ, ਹੁਣ ਬਾਹਰਲਿਆਂ ਤਾਂ ਲੱਗਦੀਆਂ ਹੀ ਨੇ ਹੈਗੀਆਂ। ਚੱਲ ਜਿਹੜੇ ਪਿੰਡ ਛੱਡ ਕੇ ਚਲੇ ਗਏ ਉਹਨਾਂ ਨੂੰ ਤਾਂ ਯਾਦ ਆਉਂਦੀ ਆ ਪਿੰਡ ਦੀ ਫਿਰ।
ਹਾਂਜੀ, ਚੁੱਲ੍ਹੇ ਚੌਂਕਿਆਂ ਦੀ। ਉਹ ਵੀ ਮੰਮੀ ਆਪਣੇ ਏਰੀਏ 'ਚ ਤਾਂ ਚੁੱਲ੍ਹੇ ਚੌਂਕੇ ਦਾ ਰਿਵਾਜ ਜਿਹਾ ਹੈਗਾ ਨਾ, ਬ- ਬਾਲੇ ਵੀਰ ਕਈ ਵਾਰੀ ਫੋਨ ਕਰਦੇ ਹੁੰਦੇ, ਉਹ ਕਹਿੰਦੇ ਸਾਡੇ ਤਾਂ ਬਈ ਆਹ ਚੀਜ਼ਾਂ ਹੈ ਹੀ ਨਹੀਂ ਆ ਹੁਣ।
ਹੋਰ ਤੇ ਹੁਣ ਆਪਣੇ ਤੇਰੇ ਮਾਮੇ ਕਹੇ ਹੀ ਨਹੀਂ ਇਹ ਚੁੱਲ੍ਹਾ ਚੌਂਕਾ, ਕੋਠੀਆਂ ਚ ਬਲੈਡਰਾਂ ਤੇ ਪਕਾਉਂਦੀਆਂ ਨੇ ਰੋਟੀਆਂ ਮਾਮੀਆਂ ਦੋਨੇ ਤੇਰੀਆਂ।
ਹਾਂ ਵੀ ਉਹ ਤੇ ਹਾਂ ਵੀ ਉਹੀ ਜਿਹੀਆਂ ਪੁਰਾਣੀਆਂ ਚੀਜ਼ਾਂ ਜੀਆਂ ਵੀ ਲੱਗਦੀਆਂ ਉਹਨਾਂ ਵਾਸਤੇ, ਆਪਣੇ ਵਾਸਤੇ ਤਾਂ ਇਹ ਗੱਲ ਰੋਜ਼ ਵਾਲੀ ਆ ਨਾ।
ਯਾਦ ਆਉਂਦੀ ਆ ਫਿਰ, ਪਿਛਲੀ ਯਾਦ ਆਉਂਦੀ ਆ।
ਠੀਕ ਹੈ, ਬਣ ਗਏ ਮਾਈ ਪ੍ਰਸ਼ਾਦੇ, ਛਕਦੇ ਆ ਜੀ।
ਹਾਂ, ਬਾਹਰ ਬਣ ਕੇ ਬਸ ਆ ਜਾ। ਇਸ ਤਰ੍ਹਾਂ ਰਾਇਤਾ ਪਾਇਆ।
ਸਾਡੇ ਮਾਮੇ ਦਾ ਉਹ ਵਾਲਾ ਜਿ- ਜਿੱਥੇ ਕਮਰਾ ਸੀ, ਉਹ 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 ਟਾਟਾ ਢਾਹ ਕੇ ਨਾ ਬਰਾਂਡਾ ਬਰੁੰਡਾ ਜਿਹੜਾ ਉਹ ਸੀ ਬਣਾਉਂਦੇ ਸੀ, ਬਰਾਂਡਾ ਸੀ ਦੂਜਾ ਉਹਨਾਂ ਵਾਲਾ, ਮਾਮੀ ਕੇ ਵਾਲਾ, ਸਾਡੀ ਵਾਲਾ ਅਮ, ਹੈ, ਉਹ ਢਾਹ ਕੇ ਨਾ ਫਿਰ ਨਾ ਉਹਦੇ ਵਿੱਚੋਂ ਏਸੀ ਬਾਹਰ ਕੱਢ ਕੇ ਫਿਰ ਨਾ ਉੱਥੇ ਨਾ ਪਸ਼ੂਆਂ ਬਣਾਉਣਗੇ।
ਆ ਇੱਥੇ। ਹੂੰ ਹੂੰ ਹਾਂਜੀ, ਅੱਛਾ, ਹਾਂ ਹਾਂ ਹਾਂ,
ਪਸ਼ੂਆਂ ਬਣਾ ਕੇ ਫਿਰ ਫਿਰ ਆਪਦੀ ਫਿਰ ਜਿੱਥੇ ਪਸ਼ੂ ਵਾਲਾ ਸੀ ਉੱਥੇ ਕੋਠੀ ਪਾਉਣਗੇ।
ਠੀਕ ਹੈ ਪੁੱਤਰ, ਵਧਾਈਆਂ ਫਿਰ ਤੈਨੂੰ।
ਅੱਛਾ, ਕੋਠੀ ਦੀਆਂ ਵਧਾਈਆਂ ਵਧਾਈਆਂ
ਕੋਠੀ ਦੱਸਾਂ ਕਿਵੇਂ?
ਹਾਂ
ਵਾਲੀਆਂ ਵਾਲੀਆਂ।
ਮੈਂ ਕੋਠੀ ਦੱਸਦੀ
ਨਹੀਂ, ਜੀਰਾ ਪਾਉਣਾ
ਹਾਂ,
ਆ ਕਿਵੇਂ ਬਣਾਉਣਗੇ।
ਵਿੱਚ ਇਹਦੇ, ਜੀਰਾ ਪਾਉਣਾ ਬਸ।
ਅੱਛਾ ਅੱਛਾ, ਬਣਿਆ ਨਹੀਂ ਅਜੇ ਪੂਰਾ।
ਮੈਂ ਬਸ ਕੋਠੀ ਦੱਸਾਂ ਕਿਵੇਂ ਬਣਾਉਣਗੇ।
ਹਾਂਜੀ,
ਜਿਵੇਂ ਇੱਥੇ ਇੱਥੇ ਹੋ ਗਿਆ ਬੈਡਰੂਮ, ਇੱਥੇ ਵਾਸ਼ਰੂਮ ਨਾਲ ਹੀ ਜੋੜਤਾ
ਹੂੰ, ਠੀਕ ਆ।
ਠੀਕ ਹੈ, ਵੈਰੀ ਗੁੱਡ ਬੇਟੇ। ਫਿਰ ਹਾਂ,
ਹੈ। ਇੱਥੇ ਇੱਥੇ ਨਹਾਉਣ ਵਾਲਾ ਆ ਗਿਆ, ਫਿਰ ਇੱਥੇ ਆਜੂ ਰਸੋਈ ਵਾਲਾ, ਫਿਰ ਇੱਥੇ ਆਜੂ ਚੌਂਤਰਾ, ਫਿਰ ਉ- ਉ- ਉੱਤੇ ਉੱਤੇ
ਬਣ ਗਿਆ ਨਕਸ਼ਾ।
ਬਣਾਤੀ ਕੋਠੀ।
ਆ ਜਾਊਗਾ, ਉੱਤੇ ਕੋ- ਉੱਤੇ ਦਸ ਉੱਥੇ ਕੋਠਾ ਆ ਜੂ।
ਠੀਕ ਹੈ, ਵੈਰੀ ਗੁੱਡ ਬੇਟੇ। ਤੇ ਰਾਇਤਾ ਰੈਡੀ ਆ, ਚਟਨੀ ਰੈਡੀ ਆ, ਸਬਜ਼ੀ ਰੈਡੀ ਆ।
ਫਿਰ ਉਹਦੇ ਉੱਤੇ ਫਿਰ ਉਹਦੇ ਉੱਤੇ ਇੱਕ ਹੋਰ ਰੂਮ ਪਾਉਣਗੇ।
ਕੱਦੂ ਦੀ ਸਬਜ਼ੀ, ਦੇਸੀ ਕੱਦੂ।
ਠੀਕ ਹੈ ਬੇਟੇ,
ਨੇ ਪਹਿਲਾ ਰੂਮ ਨਾਲ ਨਾਲ ਵਾਸ਼ਰੂਮ ਅਟੈਚ, ਫਿਰ ਵਾਸ਼ਰੂਮ ਦੇ ਨਾਲ ਨਹਾਉਣ ਵਾਲਾ ਅਟੈਚ, ਐਂ ਬਣਾਉਣਗੇ ਉੱਤੇ ਵੀ।
ਠੀਕ ਹੈ ਜੀ। ਤੇ ਬਾਕੀ ਵੈਰੀ ਗੁੱਡ, ਚੱਲ ਵਧੀਆ ਬੇਟੇ। ਹਾਂ, ਤੇ ਲਾਜ਼ਮੀ ਬਾਈ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜੀ ਚੀਜ਼ ਨਾਲ ਰੋਟੀ ਖਾਣੀ ਵਧੀਆ ਲੱਗਦੀ ਆ, ਚਟਣੀ, ਰਾਇਤਾ, ਸਬਜ਼ੀ। ਤੇ ਬਾਕੀ ਛਕਦੇ ਆ ਪ੍ਰਸ਼ਾਦੇ।
ਮੱਖਣੀ, ਮੱਖਣੀ ਵੀ ਹੈ, ਚਟਣੀ ਮੱਖਣੀ।
ਠੀਕ ਹੈ ਜੀ ਬਾਈ। ਇੱਧਰ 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 ਕਿੱਧਰ ਵਗ ਗਿਆ ਸਹਿਜ? ਉਹ ਬਾਬੇ ਆ ਗਏ ਤਾਜ, ਬਾਬੇ ਆ ਗਏ, ਰਾਮ ਰਾਮ ਕਰਕੇ ਆਓ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਡੇ ਪਿੰਡ ਭਾਈ ਅਸੀਂ ਛਾਪੜੀ ਆ ਤੇ ਛਾਪੜੀ ਵਾਲੇ ਬਾਬੇ ਅਹ ਡਾਲੀ ਇਕੱਠੀ ਕਰਨ ਆਉਂਦੇ ਹੁੰਦੇ ਆ। ਬੁਲਾਓ, ਸਤਿ ਸ੍ਰੀ ਅਕਾਲ ਬੁਲਾ ਕੇ ਆਓ ਤਾਜ। ਚਲੋ ਫੋਨ ਰੱਖ ਕੇ ਬੁਲਾਓ, ਬੁਲਾ ਦੇ ਬੁਲਾ ਦੇ। ਆ ਗਿਆ ਮੰਮੀ। ਹੋਰ ਬਾਬੇ ਚੰਗੀ ਸਿਹਤ?
ਬਾਬਾ ਜੀ ਕਹਿੰਦੇ ਪਾਸ ਹੋ ਜਾ, ਮੈਂ ਬੋਲ ਕਰਦੇ ਬਾਬੇ ਨੂੰ ਕਹਿੰਦੇ।
ਉਹ ਤਾਂ ਰਿਜ਼ਲਟ ਬਣਿਆ ਪਿਆ। ਕਹਿੰਦੇ ਬਾਬੇ ਨੂੰ ਕਹਿੰਦੇ ਬਾਬਾ ਜੀ ਪਾਸ ਹੋ ਜੀ ਇਹਦੀ।
ਵਾਹਿਗੁਰੂ ਭਲਾ ਕਰੇ ਹੋਣਗੇ ਭਾਈ।
ਧੰਨਵਾਦ ਜੀ। ਹਾਂਜੀ ਦੁੱਧ ਲਿਆਣਾ ਜੀ। ਭਿੰਡਰਾਂ ਵਾਲਾ ਜੀ ਫੜ ਲੈਂਦਾ।
ਕਿਹਨੂੰ ਫੜ ਲੈਂਦਾ?
ਹੁਣ ਤੂੰ ਗਾ ਤਾਜ, ਤੇਰੀ ਵਾਰੀ ਆ ਗਈ। ਹੁਣ ਤਾਜ ਗਾ ਕੇ ਸੁਣਾਊਗਾ।
ਸੁਣਾ ਦੇ।
ਚਲੋ ਤਾਜ।
ਕਿਹਨੂੰ ਫੜ ਲੈਂਦਾ ਗੱਲ ਤੋਂ? ਕਿਹਨੂੰ ਫੜ ਲੈਂਦਾ ਗੱਲ ਤੋਂ? ਅਜੇ ਯਾਦ ਨਹੀਂ ਹੋਇਆ, ਸੁਣੇ ਹੋਣਾ ਕਦੇ ਇੱਕ ਵਾਰੀ।
ਅਜੇ ਪਹਿਲੀ ਵਾਰੀ ਸੁਣਿਆ।
ਚੱਲ ਉਹ ਟ੍ਰੈਂਡ ਵਾਲਾ ਸੁਣਾ ਦੇ, ਸੁਣਾ ਦੇ ਟ੍ਰੈਂਡ ਵਾਲਾ ਸੁਣਾ ਦੇ ਇੱਕ ਵਾਰੀ।
ਮੈਂ ਇਹਨੂੰ ਵਾਲਾ ਬਾਬਾ ਜੱਟ ਨੇ
ਤੇ ਮੋਦੀ ਵਾਲਾ ਸੁਣਾ ਦੇ। ਮੋਦੀ ਨੂੰ ਕਿੱਥੋਂ ਫੜ ਲੈਂਦਾ? ਇੱਥੋਂ ਸਿੱਖ ਗਿਆ ਓਏ, ਇੱਥੋਂ ਫੜ ਲੈਂਦਾ ਮੋਦੀ ਨੂੰ। Very good.
Modi ਕੌਣ ਆ?
ਮੋਦੀ
ਹਾਂ, ਕੌਣ ਆ ਮੋਦੀ? ਇਹ ਪਤਾ ਨਹੀਂ।
ਬਾਬਾ
ਬਾਬਾ ਕਿਹੜਾ ਬਾਬਾ?
ਬਾਬਾ ਹੁੰਦਾ
ਪ੍ਰਧਾਨ ਮੰਤਰੀ ਬਾਬਾ ਕਹਦੇ।
ਤਾਂ ਤੇ ਬਾਬਾ
ਕੁੱਟ ਭਾਲਦਾ ਕਹਦੇ, ਕੁੱਟ ਭਾਲਦਾ ਨਾ।
ਮੋਦੀ ਦਾ ਗਲ ਬੁੱਢਾ।
ਠੀਕ ਹੈ ਚੰਗਾ। ਹਾਂ ਠੀਕ ਹੈ। ਤੇ ਸਮਾਂ ਹੋਇਆ ਬਈ ਦਸ ਵੱਜ ਕੇ ਤਰਤਾਲੀ ਮਿੰਟਾਂ ਦਾ। ਤੇ ਸਾਹਮਣੇ ਪਹਿਲਾਂ ਤਾਂ ਬਾਬਾ ਜੀ ਦੇ ਗੁਰੂ ਘਰ ਦੇ ਦਰਸ਼ਨ ਤੁਹਾਨੂੰ ਕਰਾ ਦਈਏ ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਇੱਧਰ ਨਿੰਮ ਦੀ, ਜਿਹੜਾ ਕਾਲੇ ਭਲਵਾਨ ਦੇ ਸਾਹਮਣੇ ਖੜਾ। ਇੱਧਰ ਘਰੇ ਨਿੰਮ ਦਿਖਾਈ ਦੇ ਰਿਹਾ ਹੈਗਾ। ਤੇ ਬਹੁਤ ਸਾਰੀਆਂ ਖਬਰਾਂ ਸੁਣਨ ਚ ਆਈਆਂ ਕਿ ਇਸ ਵਾਰ ਭਾਈ ਨਿੰਮਾਂ ਨੂੰ ਬਿਮਾਰੀਆਂ ਲੱਗ ਗਈਆਂ। ਤੇ ਇਸ ਤੋਂ ਪਹਿਲਾਂ ਇਹ ਗੱਲ ਸੁਣਨ ਚ ਆਈ ਸੀਗੀ ਕਿ ਕਈ ਸਟੇਟਾਂ 'ਚ ਨਿੰਮ ਪਹਿਲਾਂ ਜਾਂ ਹੋਰ ਕਈ ਦਰਖਤ ਖਤਮ ਹੋ ਗਏ ਇਸ ਬਿਮਾਰੀ ਨਾਲ। ਬਿਮਾਰੀ ਦਾ ਨਾਮ ਆ ਡਾਈਬੈਕ, ਜਿਹਦੇ 'ਚ ਕੀ ਹੁੰਦਾ ਕਿ ਦਰਖਤ ਨੂੰ ਟੀ ਮੋਸਕੀਟੋ ਬੱਗ ਨਾਂ ਦੇ ਇਹ ਛੋਟੇ ਛੋਟੇ ਕੀੜੇ ਲੱਗ ਜਾਂਦੇ ਆ, ਉਹਦਾ ਰਸ ਚੂਸਦੇ ਆ ਤੇ ਉਹਦੇ ਚੰਡ ਹੋ ਜਾਂਦੇ ਆ ਤੇ ਉਹਦੇ ਨਾਲ ਦਰਖਤ ਦੀਆਂ ਛੋਟੀਆਂ ਟਾਹਣੀਆਂ ਖਤਮ ਹੋਣ ਲੱਗ ਜਾਂਦੀਆਂ, ਫਿਰ ਸਾਰਾ ਦਰਖਤ ਹੌਲੀ ਹੌਲੀ ਖਤਮ ਹੋ ਜਾਂਦਾ ਡਾਈਬੈਕ ਬਿਮਾਰੀ ਦੇ ਨਾਂ ਦੇ ਨਾਲ। ਤੇ ਇਹ ਖਬਰਾਂ ਪਹਿਲਾਂ ਤਾਮਿਲਨਾਡੂ, ਯੂਪੀ ਵਗੈਰਾ ਇਹ ਇਹ ਸਾਈਡਾਂ ਤੇ ਸੁਣਨ ਨੂੰ ਮਿਲੀਆਂ ਸੀ। ਤੇ ਇਸ ਵਾਰ ਲੋਕ ਇਹ ਕਹਿ ਰਹੇ ਆ ਕਿ ਨਿੰਮਾਂ ਨੂੰ ਵੀ ਉਹੀ ਬਿਮਾਰੀਆਂ ਲੱਗ ਗਈਆਂ ਪੰਜਾਬ 'ਚ। ਤੇ ਅਸਲ 'ਚ ਗੱਲ ਇਹ ਹੈਗੀ ਤੇ ਇਸ ਵਾਰ ਜਿਹੜੀ ਆ ਨਿੰਮ ਆ, ਇਹ ਇਹਨਾਂ ਦਾ ਸੁੱਕਣ ਦਾ ਕਾਰਨ ਕੀ ਹੈਗਾ?
ਕਿ ਠੰਡ ਇਸ ਵਾਰ ਥੋੜ੍ਹਾ ਜਿਹਾ ਲੰਮਾ ਸਮਾਂ ਚੱਲ ਗਈ ਤੇ ਜ਼ਿਆਦਾ ਲੰਮਾ ਸਮਾਂ ਚੱਲਣ ਕਰਕੇ ਤੇ ਇਹ ਸੁੱਕਿਆ ਨਿੰਮ। ਪਿਛਲੇ ਸਾਲ ਵੀ ਥੋੜ੍ਹੇ ਜਿਹੇ ਨਿੰਮ ਲੇਟ ਹਰੇ ਹੋਏ ਸੀਗੇ ਠੰਡ ਦੇ ਕਾਰਨ ਕਰਕੇ, ਤੇ ਇਹ ਜਿਹੜੇ ਹੁਣ ਨਿੰਮ ਨੇ ਇਸ ਵਾਰ ਵੀ ਹਰੇ ਹੋਣਗੇ, ਹੁਣ ਹਰੇ ਹੋਣੇ ਸ਼ੁਰੂ ਹੋ ਜਾਣਗੇ। ਅਪ੍ਰੈਲ ਦੇ ਸ਼ੁਰੂ ਤੱਕ ਤੁਹਾਨੂੰ ਇਹ ਨਿੰਮਾਂ ਦੇ ਪੱਤੇ ਨਿਕਲੇ ਹੋਏ ਦਿਖਾਈ ਦੇਣਗੇ। ਜਿੰਨੇ ਵੀ ਨਿੰਮ ਤੁਸੀਂ ਆਪਣੇ ਆਸ-ਪਾਸ ਨੋਟ ਕਰਿਆ ਹੋਊਗਾ, ਸਾਰੇ ਨਿੰਮ ਸੁੱਕ ਚੁੱਕੇ ਨੇ। ਇਹ ਹੋਇਆ ਇੱਧਰ ਉਹ ਛੱਤੂ ਕੇ ਘਰੇ ਖੜਾ ਨਿੰਮ ਤੇ ਉਹ ਸਾਹਮਣੇ ਖੜਾ ਗਾ ਇੱਕ ਹੋਰ। ਤੇ ਜਿੰਨੇ ਨਿੰਮ ਤੁਹਾਡੇ ਆਸ-ਪਾਸ ਤੁਸੀਂ ਵੀ ਸਾਰਿਆਂ ਨੇ ਨੋਟ ਕਰੇ ਹੋਊ, ਇਹ ਗੱਲ ਸੁਣਨ 'ਚ ਵੀ ਆਈ ਹੋਊਗੀ। ਤੇ ਕੁਛ ਨਿੰਮ ਹੋ ਸਕਦਾ ਕਿ ਡਾਈਬੈਕ ਬਿਮਾਰੀ ਦੇ ਨਾਂ ਨਾਲ ਕੁਛ ਦਰਖਤ ਉਸ ਦੇ ਅਟੈਕ ਨਾਲ ਵੀ ਹੋ ਸਕਦਾ ਵੀ ਖਤਮ ਹੋ ਗਏ ਹੋਣ, ਤੇ ਪਰ ਛੋਟੇ ਨਿੰਮ ਆ ਜਿਹੜੇ ਉਹ ਠੰਡ ਨਾਲ ਜਿਹੜੇ ਉਹ ਵੀ ਖਤਮ ਹੋ ਗਏ, ਜਾਂ ਹੋ ਸਕਦਾ ਕੋਈ ਸੁੱਕੇ ਨਾ, ਪਰ ਜਿਹੜੇ ਵੱਡੇ ਦਰਖਤ ਨੇ ਉਹ ਹਰੇ ਹੋਣਗੇ ਤੇ ਇੱਕ ਅੱਧੇ ਹਫ਼ਤੇ 'ਚ। ਥੋੜ੍ਹਾ ਜਿਹਾ ਠੰਡ ਕਾਰਨ ਕਰਕੇ ਇਹ ਲੇਟ ਫੁਟਾਰ ਹੋਊਗਾ। ਤੇ ਪਿੱਛੋਂ ਆਉਂਦੀ ਹੋਈ ਦਾਣਾ ਮੰਡੀ 'ਚੋਂ ਆਵਾਜ਼, ਤੇ ਜਿੱਥੇ ਕਿ ਕ੍ਰਿਕਟ ਦੀ ਲੀਗ ਕਰਾਈ ਗਈ ਅੱਜ, ਤੇ ਲੀਗ ਇਹਨਾਂ ਦੀ ਕ੍ਰਿਕਟ ਦੀ ਆ, ਪਰ ਕਮੈਂਟਰੀ ਆ ਜਿਹੜੀ ਇਹਨਾਂ ਦੀ ਉਹ ਕਬੱਡੀ ਵਾਲੀ ਆ। ਤੇ ਉਹਨਾਂ ਨੇ ਕੱਲ ਇੱਕ ਦੋ ਮਿੱਤਰ ਕਹਿ ਰਹੇ ਸੀ ਕਿ ਆਈਂ ਲਾਜ਼ਮੀ ਦੇਖਦੇ ਆ ਥੋੜੇ ਸਮੇਂ ਤੱਕ ਉੱਥੇ ਵੀ ਗੇੜਾ ਮਾਰਿਆ ਆਵਾਂਗੇ। ਵੈਸੇ ਆਪਣੇ ਕੋਈ ਰਿਕਾਰਡ ਕਰਨ ਵਾਲੀ ਹਿਸਾਬ ਸਿਰ ਦੀ ਗੱਲਬਾਤ ਹੈ ਨਹੀਂ, ਉਹਦਾ ਲੰਮਾ ਕੰਮਕਾਰ ਹੁੰਦਾਗਾ, ਤੇ ਪਰ ਆਪਾਂ ਜ਼ਰੂਰ ਇੱਕ ਗੇੜਾ ਮਾਰਿਆ ਆਵਾਂਗੇ ਉੱਥੇ। ਤੇ ਫਿਲਹਾਲ ਗੱਲਬਾਤ ਯਾਦ ਆ ਗਈ ਸੀ ਨਿੰਮਾਂ ਦੀ, ਤੇ ਜਿਵੇਂ ਡੇਕਾਂ ਡੇਕਾਂ ਦਾ ਵਧੀਆ ਆਪਦਾ ਬਾਕੀ ਸਾਰੇ ਦਰਖਤ ਫੁੱਟ ਕੇ ਵਧੀਆ ਸੋਹਣਾ ਫਟਾਰ ਕਰ ਗਏ ਆ, ਤੇ ਪਰ ਨਿੰਮਾਂ ਨੂੰ ਹਜੇ ਤੱਕ ਕੰਬਖਤੀ ਆਈ ਹੋਈ ਆ। ਤੇ ਸੁਣਨ 'ਚ ਇਹ ਆਇਆ ਕਿ ਇਹ ਠੰਡ ਕਰਕੇ ਆ ਤੇ ਉਸ ਬਿਮਾਰੀ ਨਾਲ ਆਪਣੇ ਲੋਕ ਜੋੜ ਰਹੇ ਆ ਕਾਫੀ ਸੁਣਾ ਸੁਣਾਈ 'ਚ, ਡਾਈਵੈਕ ਨਾਂ ਦੀ ਬਿਮਾਰੀ ਨਿੰਮ ਨੂੰ ਨਹੀਂ ਤੇ ਕਿਸੇ ਟਾਵੇਂ ਟੱਲੇ ਨੂੰ ਕਿਤੇ ਹੋ ਵੀ ਸਕਦੀ ਆ। ਹਾਂਜੀ, ਬੱਸ ਚੜਨਾ? ਹਾਂ, ਬੱਸ ਚੜਨਾ। ਚੱਲ ਸਰਦੂਲਗੜ੍ਹ ਬਠਿੰਡਾ, ਸਰਦੂਲਗੜ੍ਹ ਬਠਿੰਡਾ ਜੀ।
ਤੇ ਦਸ ਪਹੁੰਚ ਗਿਆ ਨਾਲ ਦੇ ਪਿੰਡ ਰੋੜੀ ਐਸ ਬੀ I bank 'ਚ, ਤੇ ਬੈਂਕ ਵੱਲੋਂ ਕਾਲ ਆਈ ਸੀ, ਪੇਮੈਂਟ ਅੜੀ ਖੜੀ ਸੀ ਤੇ ਆਪਣਾ ਪੈਨ ਕਾਰਡ ਜਮ੍ਹਾਂ ਕਰਾਉਣਾ ਹੈ ਇੱਥੇ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਆ ਨਾ ਨਾ ਨਾ, ਕੀ ਹਾਲ ਹੈ ਵੀਰੇ? ਵਧੀਆ ਸਿਹਤ ਕਿਵੇਂ? ਅੰਦਰ ਨਹੀਂ ਬੜੇ, ਬਾਹਰ ਬਾਹਰ ਹੀ ਖੜੇ ਹੋ। ਇਹ ਆਪਣੇ ਪਿੰਡ ਦੇ ਮਿੱਤਰ ਬੇਲੀ, gym ਵਾਲੇ ਚੇਲੇ, ਪਰ ਹੁਣ ਕਾਫੀ ਸਮੇਂ ਤੋਂ ਆ ਨਹੀਂ ਰਿਹਾ ਬਾਈ ਮਜਬੂਰੀਆਂ ਕਰਕੇ, ਤੇ ਬਾਕੀ ਬੰਦਾ ਗੁੱਡ ਆ, ਠੀਕ ਹੈ ਨਾ? ਤੇ ਬੁਲਾ ਫਿਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਆਏ ਅੰਦਰ, ਚਾਹ ਪਾਣੀ? ਠੀਕ ਹੈ ਵੀਰੇ। ਉਹ ਖੁੱਲ ਜਾ। ਚੈੱਕ ਵੀ ਨਿਬੇੜ ਲਿਆ ਆਪਣਾ ਕੰਮ। ਪੈਨ ਕਾਰਡ ਤਾਂ ਆਪਣਾ ਪਹਿਲਾਂ ਵੀ ਜਮ੍ਹਾਂ ਸੀ, ਤੇ ਵੈਸੇ ਉੱਤੋਂ ਬ੍ਰਾਂਚ ਨੇ ਮੰਗ ਲਿਆ, ਚਲੋ ਸਰਕਾਰੀ ਕੰਮ ਕਰਾਉਣਾ ਹੀ ਪੈਣਾ ਸੀ। ਤੇ ਫਿਲਹਾਲ ਪਿੰਡ ਵਾਪਸੀ ਆ, ਫੇਰ ਬੱਸ ਲੈਣੇ ਆ ਇੱਥੋਂ ਦੁਬਾਰਾ। ਚਲਿਏ, ਆ ਜਾਓ ਬਈ। ਲਾ ਦੀ ਬਾਈ ਛੱਪੜ ਤੇ। ਆ ਜਾ ਬਈ ਲਾਡੀ।
ਆ ਗਈ ਮੈਂ।
ਰੂੜੀ ਗਿਆ ਸੀ ਭਾਈ ਮੈਂ, ਬੰਦਾ ਭਾਲ ਕੇ ਲਿਆਇਆ ਆਪਣਾ ਇੱਕ ਗਵਾਂਢੀ ਲਾਡੀ, ਗਵਾਚਿਆ ਫਿਰਦਾ ਸੀ, ਉੱਟਲਿਆ ਫਿਰਦਾ ਸੀਗਾ। ਤੇ ਇਹ ਕਹਿੰਦਾ ਮੈਂ ਵੀ ਤੇਰੇ ਨੇੜੇ ਤੇੜੇ ਫਿਰਦਾ ਸੀ। ਮੈਂ ਕਿਹਾ ਮੈਂ ਵੀ ਨੇੜੇ ਫਿਰਦਾ ਸੀਗਾ। ਮੈਂ ਇਹ ਕਹਿੰਦਾ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਮੈਨੂੰ ਵੀ ਨਹੀਂ ਪਤਾ ਲੱਗਿਆ।
ਕੱਲ ਨੂੰ ਲੋਕੇਸ਼ਨ ਲਾ ਕੇ ਰੱਖਾਂਗੇ।
ਹਾਂ, ਤੇ ਫਿਰ ਮੈਂ ਕਿਹਾ ਰੱਬ ਨੂੰ ਇੱਕ ਹੋਰ ਸਿਸਟਮ ਦੇਣਾ ਚਾਹੀਦਾ ਸੀਗਾ ਮਸ਼ੀਨਰੀ ਤਰ੍ਹਾਂ, ਮੋਬਾਈਲ ਵਾਂਗੂ, ਕਿ ਬੰਦਾ ਭਾਈ ਇੱਕ ਕਿਲੋਮੀਟਰ ਦੇ ਏਰੀਏ 'ਚ ਨੇੜੇ ਆਉਂਦਾ ਜੇ ਆਪਦਾ ਬੰਦਾ ਜਾਂ ਆਪਦਾ ਗਵਾਂਢੀ ਕਿਤੇ ਬਾਹਰ ਅੰਦਰ, ਤਾਂ ਅਲਾਰਮ ਬੋਲਣਾ ਚਾਹੀਦਾ ਸੀ, ਇਹੋ ਜਿਹਾ ਹੋਣਾ ਚਾਹੀਦਾ ਨਾ।
ਮੋਬਾਈਲ ਲਾ ਇੱਕ ਐਪ ਹੀ ਹੋਣਾ ਚਾਹੀਦਾ ਇੱਕ।
ਹਾਂ, ਦਿਮਾਗ 'ਚ ਇੰਸਟਾਲ ਹੋ ਜੇ। ਠੀਕ ਹੈ, ਚੱਲ ਮੰਡੀ 'ਚ ਤਾਂ ਨਹੀਂ ਜਾਂਦਾ?
ਚੰਗਾ, ਜਾ ਕੇ ਜਾ ਕੇ ਮੈਨੂੰ ਦੱਸੀ ਛੱਤ ਤੇ ਚੱਲਣਾ।
ਠੀਕ ਆ, ਮੈਂ ਮੰਡੀ 'ਚ ਕਿਹੜਾ ਦੇਖ ਆਉਣਾ ਇੱਕ ਸੱਚ ਹੈ ਛੱਤ ਦਾ ਤੈਨੂੰ ਪਤਾ ਕਰਕੇ ਦੱਸ ਦੇਣਾ। ਚੱਲ ਸਮਾਂ ਹੁੰਦਾ gym ਦੀ ਡਿਊਟੀ ਦਾ। ਹਾਂ, ਦੁਪਹਿਰ ਬਾਅਦ ਇੱਕ ਦੋ ਕੰਮ ਕਰਦਾ ਕਰਦਾ gym ਦੀ ਡਿਊਟੀ ਦਾ ਸਮਾਂ ਹੋ ਗਿਆ ਕਿ ਆਪਾਂ ਨੂੰ ਉੱਥੋਂ ਦਾਣਾ ਮੰਡੀ ਤੱਕ ਨਹੀਂ ਜਾਇਆ ਗਿਆ। ਤੇ ਹੁਣ ਜਾਂਦੇ ਹੋਏ ਇੱਕ ਝਲਕ ਦੇਖ ਕੇ ਜਾਵਾਂਗੇ, ਕੰਮ ਫਾਈਨਲ ਤੇ ਆਇਆ ਪਿਆ। ਤੇ ਇਧਰੋਂ ਮਾਤਾ ਪਿਤਾ ਧਾਰਾਂ ਤੇ ਡਿਊਟੀ ਲਾਈ ਬੈਠੇ, ਤੇ gym ਤੋਂ ਥੋੜਾ ਜਿਹਾ ਲੇਟ ਆ।
ਧੰਨਵਾਦ ਬੇਟਾ ਤੁਹਾਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸ਼ਹਿਰ like share ਕਮੈਂਟ ਜ਼ਰੂਰ ਭੇਜਿਆ ਕਰੋ ਸੇਵਕ ਦੀ ਬਲੌਗ ਤੇ। ਧੰਨਵਾਦ ਤੁਹਾਨੂੰ, ਬਾਏ। ਘਰ ਚ ਆਉਂਦੀ ਮੈਂ ਭੈੜੀ ਆ ਸਾਡੀ।
ਠੀਕ ਆ ਜੀ ਮਾਤਾ, ਸਤਿ ਸ੍ਰੀ ਅਕਾਲ।
ਮੱਝ ਵਾਲੀ ਭੈੜੀ ਆ।
ਠੀਕ ਆ, ਆ ਗਿਆ ਮਿੱਤਰ, ਆ ਗਿਆ। ਤੇ ਸਾਹਮਣੇ ਚੋਬਰ ਆਪਣਾ gym ਦਾ ਜੋਟੀਦਾਰ ਮਨਦੀਪ। ਤੇ ਜਾ ਕੇ ਥੋੜੀ ਥੋੜੀ gym ਵੀ ਲਾਵਾਂਗੇ ਤੇ ਲੈਗ ਡੇ ਅੱਜ, ਤੇ ਮੱਠਾ ਮੱਠਾ ਜਿਹਾ ਲਾ ਲਾਂਗੇ। ਸਕਿਪ ਕਰਨ ਨਾਲੋਂ ਤਾਂ ਚੰਗਾ ਹੀ ਆ। ਤੇ ਨਾਲ ਜਾਂਦੇ ਜਾਂਦੇ ਇੱਕ ਗੇੜਾ ਮੰਡੀ 'ਚ ਮਾਰ ਚੱਲਦੇ ਆਂਗੇ। ਇੱਥੇ ਚੱਲ ਮਿੱਤਰਾ, ਪਹਿਲਾਂ ਹੀ ਤੋਰ ਲਾ ਲੋਟਾ। ਚਲੋ ਸਾਹਿਬ ਜੀ, ਮੰਡੀ 'ਚ ਜਾ ਕੇ ਦੇਖ ਕੇ ਚੱਲਦੇ ਆ ਮੇਲਾ ਥੋੜਾ ਜਿਹਾ। ਲੋਟਾ ਤੂੰ ਚਾਹ ਪਾਣੀ ਤਾਂ ਪੀ ਕੇ ਆਇਆ ਨਾ?
ਇੱਥੇ ਨਾ
ਠੀਕ ਹੈ।
ਮੈਂ ਕਿਹਾ ਹੁੰਦਾ
ਹਾਂ,
ਕੰਟਰੈਕਟਰ ਕਿਹੜਾ ਹੈਗਾ ਹੈ?
ਟੈਂ ਟੈਂ ਟੈਂ। ਦਰਸ਼ਕ ਵੀਰ ਤਾਂ ਖੂਬ ਪਹੁੰਚੇ ਹੋਏ ਆ ਨਾ,
ਦਰਸ਼ਕ ਬਹੁਤ ਪਹੁੰਚੇ ਹੋਏ ਆ। ਕੰਟਰੈਕਟਰ ਕਿਹੜਾ ਹੈ?
ਦੋ ਆਪਾਂ ਹੋ ਗਏ।
ਸਾਹਮਣੇ ਪੈਂਦੀ ਬਾਲ, ਹੋ ਬੱਲੇ ਬੱਲੇ ਬੱਲੇ, ਸਿੰਗਲ ਜੁੜ ਗਿਆ।
ਤੈਨੂੰ ਦੱਸਿਆ ਕੁਛ ਬੱਲੇ ਬੱਲੇ।
ਹਾਂ,
ਸਿੰਗਲ ਦੇ ਵਾਧੇ ਜਿਹੜੇ ਹੋ ਗਿਆ ਏ। ਸਾਹਮਣੇ ਮੁੰਡਾ ਕਦੇ ਧੱਤ ਬੜਿਆ ਹੈ, ਬਾਲ ਪਾਉਂਦੇ ਲਈ ਭਰਿਆ ਹੋਇਆ, ਪੈਂਦੀ ਬਾਲ, ਬੱਲੇ ਬੱਲੇ ਬੱਲੇ। ਲੱਗੀਆਂ ਦੇ ਭੇੜ ਕਦੇ ਗੁੱਜਰ ਨਹੀਂ ਰਹਿੰਦੇ।
ਉਹ ਬਾਈ ਦਾ ਫਿਰ ਫੋਨ ਆਈ ਜਾਂਦਾ ਯਾਰ।
ਸਾਹਮਣੇ ਕਮਾਲ ਕਮਾਲ ਜਿਹੜੀ ਹੋ ਗਈ ਆ, ਮੱਤੀ ਕੋਸ਼ਿਸ਼
ਜਿੰਨਾ ਚਿਰ ਆਪਾਂ ਖੜੇ ਰਵਾਂਗੇ ਉਨਾ ਚਿਰ ਛੱਕਾ ਨਹੀਂ ਲੱਗਦਾ।
ਨਾ ਲੱਗ ਗਿਆ, ਇੱਥੇ ਵੱਜੀ ਆ ਕੇ ਬਈ।
ਕਰਦਾ ਹੈ।
ਹਾਂ, ਉਹ ਫਿਰ ਆਪਾਂ ਕੈਮਰਾ ਕੱਟਤਾ ਸੀ ਨਾ ਉਦੋਂ।
ਇੱਕ ਚ ਰੌਲਾ ਪੈ ਗਿਆ,
ਚਲ ਹੁਣ ਲਵਾ ਦਿੰਨੇ ਆ।
ਇੱਕ ਤਾਂ ਲੱਗ ਜਾਣ ਦੇ ਯਾਰ।
ਹਾਂ, ਕਿਹੜੇ ਬਾਈ ਨੇ ਲਾਇਆ ਸੀਗਾ?
ਬੋਲਰ ਨੂੰ ਦਸ ਰੁਪਏ ਦੇ ਦਿੰਦੇ ਆਪਾਂ।
ਚੱਲ ਗੋਬਰੋ,
ਸਾਹਮਣੇ ਬਾਲ ਪਾਉਂਦੇ ਲਖਾ ਮੁੰਡਾ ਬੜਿਆ ਹੋਇਆ ਹੈ, ਪੈਂਦੀ ਬਾਲ, ਹੋ ਬੱਲੇ ਬੱਲੇ,
ਕਿਉਂ ਆ ਗੱਡੀ ਜੀ ਫੁੱਟੂ ਮੈਨੂੰ ਲੱਗਦਾ।
ਚੱਲ ਹੁਣ ਆਪਾਂ ਚੱਲ ਗਏ ਆਪਣੇ ਨਾਲ ਟਾਪੇ ਤੇ ਮਾਰਨ ਕਿਤੇ।
ਆ ਕਹਿੰਦੇ ਆ ਕਨੇ ਹੀਰਾ ਸ਼ੇਨਾ।
ਸੂਰਜ ਬਹੁਤ ਸੋਹਣਾ ਦਿਖਦਾ ਇੱਥੋਂ।
ਅੱਖ ਨਾ ਕੱਢਦੀ ਕਿਤੇ।
ਮੱਛਰੀ ਗਵਾਚ ਗਿਆ ਕੀ ਯਾਰ ਸੇਵਕਾ ਬਈ ਯਾਰ,
ਸੌ ਦਾ ਨੋਟ ਦੇਖ ਕੇ ਉੱਡ ਗਿਆ ਉਹ।
ਐਡੀ ਅੱਖ ਚ
ਹੋਰ ਨਾ ਪਾ ਦਈਏ ਕਰਕੇ ਪਹਿਲਾਂ
ਤੂੰ ਦੋ ਮੱਛਰ ਹੋਰ ਨਾ ਛੱਡਾਈ ਅੱਖ 'ਚ।
ਲਿਆ ਨਾ ਯਾਰ,
ਐਡੀ ਅੱਖ ਚ ਤੈਨੂੰ ਮੱਛਰ ਨਹੀਂ ਤੇ ਹੁੰਦਾ, ਤੂੰ ਪਿੰਡ ਚੋਂ ਚੋਰ ਕਿੱਥੋਂ ਭਾਲ ਲੇਗਾ?
ਆਪੇ ਉੱਡ ਗਿਆ ਭਰਾਵਾ। ਦੇਂਦਾ ਬਈ ਕਿਤੇ
ਐ ਅੱਖ ਤਾਂ ਕਮਾ ਚਾਰ ਚਫੇਰੇ।
ਇੱਥੇ ਸੀਗਾ ਪਹਿਲਾਂ,
ਛੱਡ ਤਾਂ ਇਹਨੂੰ, ਛੱਡ ਹੁਣ ਕਮਾ।
ਉੱਡ ਗਿਆ, ਜਿਉਂਦਾ ਹੋ ਗਿਆ ਤੇਰੀ ਅੱਖ ਦੇ।
ਬਸ ਉੱਡ ਗਿਆ, ਤੇਰੀ ਅੱਖ ਨੂੰ ਪਤਾ ਲੱਗ ਜੂ ਆਪੇ।
ਓਏ ਉਹ ਖੂੰਜੇ ਚ ਲੱਗਦਾ। ਇੱਧਰ ਜਾ ਕੇ
ਬਸ
ਚੱਲ ਫਿਰ ਵਧੀਆ ਜੀ।
ਵਿੱਚੇ ਮੱਛਰ ਦੇ ਯਾਰ ਕਰਤਾ।
ਸੌ ਦਾ ਨੋਟ ਰੱਖਿਆ ਕਰ ਅੱਗੇ ਤੇ, ਜੇ ਮੱਛਰ ਕੱਢਣਾ ਤਾਂ ਭਾਈ ਸੀ ਢਿੱਲੋਂ।
ਗਾਣ ਦਸੀ ਵੀ ਅੱਖ ਚ ਪਾ ਕੇ ਮੱਛਰ ਮੱਛਰ ਤਾਂ ਹੁਣ ਅਸੀਂ ਬਾਈ
ਠੀਕ ਹੈ ਮਿੱਤਰਾ, ਆ ਚੱਲੀਏ gym.
ਆ ਲਾ ਲਾ ਲਾ, ਮੱਛਰੀ ਵਾਲਾ ਯਾਰ।
ਆਇਆ ਕਰ। ਮੈਂ ਤਾਂ ਰੀਡ ਤਾਂ ਨਹੀਂ।
ਹਾਂ।
ਰੇਟੂ ਆ।
ਬਹੁਤ ਕੰਮ
ਉਹ ਲੇਟ ਹੋ ਜਾਂਦਾ, ਉਹ ਲੇਟ ਹੋ ਜਾਂਦਾ।
ਉਹ ਤੈਨੂੰ ਕੀ ਕਰਕੇ ਯਾਰ?
ਫਿਰ ਨਵੀਂ ਦਵਾ ਦੇਗਾ, ਨਵੀਂ ਦਵਾ ਦੇਗਾ ਫਿਰ। ਚੱਕ ਓਏ,
ਪੱਕੀ ਗੱਲ ਹੈ। ਤਾਂ ਹੁਣ ਮੈਂ ਕੀ ਕਰਨਾ, ਦੇਖ ਲੈ ਤੂੰ ਮਾਰੇ ਸਿਰ ਸਿਰ ਤੇ ਚੜਾਉਣੇ ਆ।
ਚੱਲ ਬੰਦੀ ਵੀ ਯਾਰ। ਜਿਹੜੇ ਸਾਰਿਆਂ ਨਾਲ ਬਹਿੰਦੇ ਨੇ ਨੀ ਮੈਂ ਉਹਨਾਂ ਨਾਲ ਨਹੀਂ ਬਹਿੰਦਾ। ਬਸ ਓਏ ਚੰਗਾ। ਡਰਦੇ ਮੇਰੇ ਤੋਂ ਕੋ ਕੋ ਦੂਰ ਰਹਿੰਦੇ ਨੇ। ਤੇ ਘਰ ਦੇ ਸਾਰੇ ਕੰਮ ਕਾਰ ਨਿਬੇੜਨ ਤੋਂ ਬਾਅਦ ਵੇਲਾ ਆਪਣੀ gym ਦੀ ਡਿਊਟੀ ਦਾ ਤੇ ਨਾਲ ਹੀ ਬਲੌਗ ਦੀ ਸਮਾਪਤੀ ਦਾ। ਤੇ ਕੱਲ ਨੂੰ ਕਾਲੇ ਭਲਵਾਨ ਨਾਲ ਥੋੜਾ ਜਿਹਾ ਬਾਹਰ ਜਾਣਾਗਾ ਭਗਤੇ ਭਾਈ ਵਾਲੀ ਸਾਈਡ, ਤੇ ਕਬੀਰ ਕਈ ਦਿਨਾਂ ਦਾ ਫੋਨ ਕਰੀ ਜਾਂਦਾ ਸੀਗਾ, ਉਧਰ ਮੇਲ ਮਿਲਾਪ ਕਰਕੇ ਆਉਣੇ ਤੇ ਨਵੇਂ ਕੁਝ ਨਵੀਂ ਚੀਜ਼ ਦਿਖਾਵਾਂਗੇ। ਤੇ ਉਮੀਦ ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ ਚੈਨਲ ਨੂੰ subscribe ਕਰ ਲਿਓ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਠੀਕ ਹੈ ਨਾ? ਠੀਕ ਹੈ, ਤੇਰਾ ਵੀ ਧੰਨਵਾਦ। ਤੇ ਜੁੜੇ ਰਹੋ ਚੈਨਲ ਦੇ ਨਾਲ, ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ।